ਦਸਤਾਰ-ਏ-ਖਾਲਸਾ ਰਾਜਪੁਰਾ ਕੈਲੀਫੋਰਨੀਆ ਦੇ ਵੱਲੋਂ, ਜਿਸ ਦੇ ਮੇਨ ਪ੍ਰਬੰਧਕ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਵੀਰ ਹੋਣੀ ਤੇ ਨਾਲ ਮੇਰੀ ਸਮੁੱਚੀ ਟੀਮ ਗੁਰਵਿੰਦਰ ਸਿੰਘ ਕਿੰਗ, ਨਾਲ ਜਸਪ੍ਰੀਤ ਸਿੰਘ ਹਨੀ ਮਾਨਕੂ, ਸਰਬਜੀਤ ਸਿੰਘ ਵੀਰ ਹੋਣੀ, ਸਾਡੀ ਸਾਰੀ ਟੀਮ ਵੱਲੋਂ ਰਲ ਕੇ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਜੀ, ਇਹ ਰਾਜਪੁਰਾ ਵਿਖੇ ਕਰਨ ਫਾਰਮ ਤੀਹ ਮਾਰਚ ਵੀਹ ਸੌ ਪੱਚੀ ਨੂੰ ਦਿਨ ਐਤਵਾਰ ਨੂੰ ਕਰਵਾਏ ਜਾ ਰਹੇ ਹਨ, ਜਿਸ ਦੇ ਵਿੱਚ ਪੂਰੇ ਪੰਜਾਬ, ਹਰਿਆਣਾ, ਹਿਮਾਚਲ ਤੋਂ ਤਿੰਨ ਚਾਰ ਸਟੇਟਸ ਤੋਂ ਬੱਚਿਆਂ ਨੂੰ ਅਸੀਂ ਇਨਵਾਈਟ ਕਰ ਰਹੇ ਹਾਂ ਔਰ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਕੋਈ ਵੀ ਅਠਾਰਾਂ ਤੋਂ ਪੰਦਰਾਂ, ਪੰਦਰਾਂ ਤੋਂ ਪੱਚੀ ਸਾਲ ਦਾ ਦੋ ਗਰੁੱਪਸ ਦੇ ਵਿੱਚ ਬੱਚਾ ਕੋਈ ਵੀ ਆ ਕੇ ਭਾਗ ਲੈ ਸਕਦਾ ਤੇ ਬੱਚਿਆਂ ਨੂੰ ਇਨਾਮ, ਜਿਸ ਦੇ ਵਿੱਚ ਮੇਰੇ ਵੀਰ ਗੁਰਵਿੰਦਰ ਸਿੰਘ ਉਹਨਾਂ ਨੇ ਦੱਸਿਆ ਤੁਹਾਨੂੰ, ਇਕੱਤੀ ਹਜ਼ਾਰ, ਇੱਕੀ ਹਜ਼ਾਰ ਔਰ ਗਿਆਰਾਂ ਹਜ਼ਾਰ ਦਿੱਤੇ ਜਾਣਗੇ। ਇਸ ਤੋਂ ਇਲਾਵਾ ਜਿਹੜਾ ਬੱਚਾ ਨੈਤਿਕਤਾ ਦੀ, ਗੁਰਮਤ ਦੀ, ਗੁਰ ਇਤਿਹਾਸ ਦੀ ਪੂਰੀ ਸੂਝ ਪੂਰੀ ਸੋਝ ਰੱਖਦਾ ਹੋਏਗਾ, ਉਸ ਨੂੰ ਉਹਦਾ ਪੂਰਾ ਗਿਆਨ ਹੋਏਗਾ, ਉਹਦਾ ਇੱਕ ਐਗਜ਼ਾਮ, ਇੱਕ ਪੇਪਰ ਲੈਣ ਤੋਂ ਬਾਅਦ ਉਹਨੂੰ ਗੋਲਡ ਮੈਡਲ ਦੇ ਨਾਲ ਨਵਾਜ਼ਿਆ ਜਾਏਗਾ, ਉਹਨੂੰ ਗੁਰੂ ਦੇ ਪਿਆਰੇ ਖਿਤਾਬ ਦੇ ਨਾਲ ਨਵਾਜ਼ਿਆ ਜਾਏਗਾ ਜੀ।
ਇਸ ਮੁਕਾਬਲੇ 'ਚ ਕਿੱਥੋਂ ਕਿੱਥੋਂ ਬੱਚੇ ਆ ਕੇ ਪਾਰਟੀਸਪੇਟ ਕਰ ਸਕਦੇ ਨੇ?
ਓਪਨ ਹੈ ਜੀ, ਕਿਤੋਂ ਵੀ ਆ ਸਕਦੇ, ਹਿੰਦੁਸਤਾਨ ਤੋਂ, ਨੈਸ਼ਨਲ, ਇੰਟਰਨੈਸ਼ਨਲ, ਕਿਤੋਂ ਵੀ ਕੋਈ ਵੀ ਬੱਚਾ ਆ ਕੇ ਪਾਰਟੀਸਪੇਟ ਕਰ ਸਕਦਾ ਜੀ। ਇੱਕ ਸਕੈਨ ਕੋਡ ਜੋ ਮੀਡੀਆ ਪਾਰਟਨਰ ਸਾਡੇ ਤੁਹਾਡੇ ਨਾਲ ਸਾਂਝਾ ਕਰ ਦੇਣਗੇ, ਸਾਡੇ ਸਾਰੇ ਇੰਸਟਾਗ੍ਰਾਮ, ਸੋਸ਼ਲ ਮੀਡੀਆ ਦੇ ਉੱਤੇ ਵੀ ਤੁਹਾਨੂੰ ਸਕੈਨ ਕੋਡਸ ਮਿਲ ਜਾਣਗੇ, ਉੱਥੇ ਤੁਸੀਂ ਸਕੈਨ ਕਰਕੇ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਮੈਨੂਅਲ ਵੀ ਉੱਥੇ ਸਾਡੇ ਕੋਲ ਸਵੇਰੇ ਆ ਕੇ, ਜਿਹੜੀ ਅੱਠ ਵਜੇ ਸ਼ੁਰੂ ਹੋ ਜਾਏਗੀ ਰਜਿਸਟ੍ਰੇਸ਼ਨ, ਤੁਸੀਂ ਅੱਠ ਵਜੇ ਆ ਕੇ ਉੱਥੇ ਆਪਣਾ ਨਾਮ ਰਜਿਸਟਰਡ ਕਰਵਾ ਕੇ ਉੱਥੇ ਭਾਗ ਲੈ ਸਕਦੇ ਹੋ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੀ, ਦਸਤਾਰ-ਏ-ਖਾਲਸਾ ਰਾਜਪੁਰਾ ਕੈਲੀਫੋਰਨੀਆ ਦੇ ਵੱਲੋਂ ਜੋ ਪਿਛਲੇ ਕਈ ਸਾਲਾਂ ਤੋਂ ਦਸਤਾਰ ਦੇ ਸੰਬੰਧੀ, ਨੈਤਿਕਤਾ ਦੇ ਸੰਬੰਧੀ ਇੱਕ ਜਥੇਬੰਦੀ ਬਹੁਤ ਵਧੀਆ ਲੈਵਲ ਦੇ ਉੱਤੇ ਕੰਮ ਕਰ ਰਹੀ ਹੈ, ਉਸ ਦੇ ਵੱਲੋਂ ਤੀਸਰਾ ਦਸਤਾਰ ਤੇ ਦੁਮਾਲਾ ਸਿਖਲਾਈ ਕੈ ਜਿਹੜਾ ਸੰਬੰਧੀ ਦੁਮਾਲਾ ਕੈਂਪ, ਜਿਹੜਾ ਦਸਤਾਰ ਔਰ ਦੁਮਾਲਿਆਂ ਦਾ ਮੁਕਾਬਲਾ ਕਰਵਾਇਆ ਜਾ ਰਿਹਾ ਰਾਜਪੁਰਾ ਕਰਨ ਫਾਰਮ ਤੀਹ ਮਾਰਚ ਵੀਹ ਸੌ ਪੱਚੀ ਨੂੰ, ਤੇ ਇਸ ਦੇ ਵਿੱਚ ਜਿਹੜੇ ਪੰਥ ਦੀਆਂ ਮਹਾਨ ਸ਼ਖਸੀਅਤਾਂ ਪਹੁੰਚਣਗੀਆਂ ਤੇ ਉਹ ਬੱਚਿਆਂ ਨੂੰ ਸਨਮਾਨਿਤ ਵੀ ਕਰਨਗੀਆਂ, ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਉਣਗੇ। ਉਸ ਤੋਂ ਇਲਾਵਾ ਇਸ 'ਚ ਨਿਵੇਕਲਾ ਉਪਰਾਲਾ ਜਥੇਬੰਦੀ ਵੱਲੋਂ ਇਹ ਕੀਤਾ ਜਾ ਰਿਹਾ ਜੀ, ਇੱਕ ਨੈਤਿਕਤਾ, ਗੁਰਮਤ ਤੇ ਗੁਰ ਇਤਿਹਾਸ ਸੰਬੰਧੀ ਬੱਚੇ ਦਾ ਪ੍ਰਸ਼ਨ ਲੈ ਕੇ, ਪ੍ਰਸ਼ਨ ਪੱਤਰ ਉਹਨਾਂ ਤੋਂ, ਬੱਚਿਆਂ ਤੋਂ ਉਹਨਾਂ ਨੂੰ ਸਵਾਲ ਜਵਾਬ ਕਰਕੇ, ਉਹਨਾਂ ਦਾ ਕਿਰਦਾਰ, ਉਹਨਾਂ ਦੇ ਜਿਹੜਾ ਬਾਣਾ ਬਾਣੀ ਨੂੰ ਵੇਖ ਕੇ ਉਹਨਾਂ ਚੋਂ ਇੱਕ ਬੱਚਾ ਗੁਰੂ ਦਾ ਪਿਆਰਾ ਕੱਢਿਆ ਜਾਏਗਾ, ਜਿਸ ਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾਏਗਾ।
ਦੇਖੋ ਜੀ, ਦਾਸ ਨੂੰ ਕਾਫੀ ਸਮਾਂ ਹੋ ਗਿਆ, ਦੋ ਹਜ਼ਾਰ ਸੱਤ ਤੋਂ ਅਸੀਂ ਸ਼ੁਰੂ ਕੀਤਾ ਸੀਗਾ। ਪਹਿਲਾਂ ਅਸੀਂ ਛੋਟੇ ਲੈਵਲ 'ਤੇ ਵੀ ਕੀਤੇ ਆ, ਵੱਡੇ ਲੈਵਲ 'ਤੇ ਵੀ ਕੀਤੇ ਆ, ਕਿਉਂਕਿ ਅਸੀਂ ਕਈ ਸੰਸਥਾਵਾਂ ਕਰਦੀਆਂ, ਉਹਨਾਂ ਦੇ ਵਿੱਚ ਜਾ ਕੇ ਅਸੀਂ ਐਜ਼ ਏ ਜੱਜ ਦੇ ਤੌਰ 'ਤੇ ਜਾਂਦੇ ਹਾਂ। ਪਰ ਅਸੀਂ ਕੀ ਕੀਤਾ ਇਸ ਵਾਰ, ਕੁਝ ਸਾਲਾਂ ਤੋਂ ਜਿੰਨੇ ਜੱਜ ਸਾਹਿਬਾਨ ਨੇ, ਜਿੰਨੇ ਦਸਤਾਰ ਕੋਚ, ਅਸੀਂ ਰਲ ਮਿਲ ਕੇ ਇੱਕ ਸੰਸਥਾ ਬਣਾਈ ਹੈ ਜਿਹਦੇ ਵਿੱਚ ਬੱਚਿਆਂ ਨੂੰ ਹੋਰ ਕਿੱਦਾਂ ਅਸੀਂ ਅੱਗੇ ਲੈ ਕੇ ਆ ਸਕਦੇ ਹਾਂ। ਹਰ ਇੱਕ ਸਿਰ ਦੇ ਉੱਤੇ ਜੇ ਤੁਸੀਂ ਦੇਖੋਗੇ ਦਸਤਾਰ ਹੁੰਦੀ ਸੀ, ਭਾਵੇਂ ਉਹ ਸਿੱਖ ਪਰਿਵਾਰ ਤੋਂ ਨਹੀਂ ਵੀ ਸੰਬੰਧ ਰੱਖਦਾ ਸੀ, ਭਾਵੇਂ ਹਿੰਦੂ ਪਰਿਵਾਰ ਤੋਂ ਸੀ, ਉਹਦੇ ਸਿਰ ਦੇ ਉੱਤੇ ਕੇਸ ਵੀ ਹੁੰਦੇ ਸੀਗੇ, ਇੱਕ ਦਸਤਾਰ ਵੀ ਸਜਾਉਂਦੇ ਸੀ, ਕਿਉਂਕਿ ਹਿੰਦੂ ਪਰਿਵਾਰ ਦਾ ਇੱਕ ਆਪਣਾ ਬੱਚੇ ਨੂੰ ਹਮੇਸ਼ਾ ਸਿੱਖ ਬਣਾਉਂਦੇ ਸੀ।
ਹੂੰ।
ਤੁਸੀਂ ਜੇ ਤੁਸੀਂ ਉੱਨੀ ਸੌ ਪੰਜਾਹ ਤੋਂ ਪਹਿਲਾਂ ਦੀ ਕੋਈ ਫੋਟੋ ਦੇਖੋਗੇ ਦਰਬਾਰ ਸਾਹਿਬ ਦੀ, ਤਾਂ ਉਹ 'ਚ ਹਰੇਕ ਸਿਰ ਦੇ ਉੱਤੇ ਕੇਸਾਂ ਦੇ ਉੱਤੇ ਦਸਤਾਰ ਸਜਾਈ ਹੋਈ ਹੋਊਗੀ।
ਹੂੰ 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 ਤੁਹਾਡੀ ਸੰਸਥਾ ਦੇ ਵੱਲੋਂ ਕੇਵਲ ਮੁਕਾਬਲੇ ਕਰਵਾਏ ਜਾਂਦੇ ਨੇ ਜਾਂ ਫਿਰ ਨੌਜਵਾਨਾਂ ਨੂੰ ਪ੍ਰੇਰਿਤ ਵੀ ਕੀਤਾ ਜਾਂਦਾ ਦਸਤਾਰ ਸਜਾਉਣ ਦੇ ਲਈ?
ਅਸੀਂ ਕੀ ਕੀਤਾ ਜੀ, ਜਿੰਨੇ ਦਸਤਾਰ ਕੋਚ ਹੈ ਵੱਖ-ਵੱਖ ਸ਼ਹਿਰਾਂ ਪਿੰਡਾਂ ਦੇ ਵਿੱਚ ਅਸੀਂ ਇੱਕ ਦਸਤਾਰ ਦੇ ਕੈਂਪ ਲਾਉਂਦੇ ਹਾਂ।
ਹੂੰ ਹੂੰ
ਇਕੱਲਾ ਕੋਈ ਜਾਣਾ ਕੁਛ ਨਹੀਂ ਕਰ ਸਕਦਾ, ਸਾਰੇ ਰਲ ਮਿਲ ਕੇ ਸਹਿਯੋਗ ਦਿੰਦੇ ਆ ਅਤੇ ਸਾਰੇ ਕਿਤੋਂ ਫੰਡਿੰਗ ਕੋਈ ਨਹੀਂ ਕਰਦਾ, ਸਾਰੇ ਆਪਣੇ ਦਸਵੰਧ ਕੱਢ ਕੇ ਦਸਤਾਰਾਂ ਵੀ ਖਰੀਦਦੇ ਆ, ਬੱਚਿਆਂ ਨੂੰ ਸਿਖਾਉਂਦੇ ਵੀ ਆ ਅਤੇ ਬੱਚਿਆਂ ਨੂੰ ਪ੍ਰਣ ਵੀ ਕਰਾਉਂਦੇ ਹਾਂ ਵੀ ਅੱਜ ਤੋਂ ਬਾਅਦ ਅਸੀਂ ਦਾੜ੍ਹੀ ਕੇਸ ਨਹੀਂ ਕਟਾਵਾਂਗੇ, ਦਸਤਾਰ ਵੀ ਸਜਾਵਾਂਗੇ, ਕੇਸ ਵੀ ਰੱਖਾਂਗੇ।
ਹੂੰ ਹੂੰ ਹੂੰ
ਹਰ ਕੈਂਪ ਦੇ ਵਿੱਚ ਕਿਤੇ ਪੰਜਾਹ ਬੱਚੇ, ਸੌ ਬੱਚੇ, ਡੇਢ ਸੌ ਬੱਚੇ ਸਾਡੇ ਨਾਲ ਜੁੜਦੇ ਆ। ਅਸੀਂ ਉਹਨਾਂ ਦਾ ਨੰਬਰ ਵੀ ਨੋਟ ਕਰਦੇ ਹਾਂ ਅਤੇ ਉਹਨਾਂ ਤੋਂ ਛੇ ਮਹੀਨੇ ਬਾਅਦ, ਮਹੀਨੇ ਬਾਅਦ ਅਸੀਂ ਕਾਲ ਕਰਕੇ ਪੁੱਛਦੇ ਹਾਂ ਵੀ ਤੁਸੀਂ ਕੇਸ ਰੱਖ ਲਏ ਆ।
ਹੂੰ
ਅਤੇ ਸਾਨੂੰ ਜਿਵੇਂ ਫਤਿਹਗੜ੍ਹ ਸਾਹਿਬ ਅਸੀਂ ਪੱਕੇ ਕੈਂਪ ਲੱਗਦੇ ਹਾਂ ਸਭਾ ਦੇ ਦਿਨਾਂ ਦੇ ਵਿੱਚ, ਹਰ ਸਾਲ ਕੋਈ ਨਾ ਕੋਈ ਨੌਜਵਾਨ ਸਾਡੇ ਕੋਲ ਆਉਂਦਾ, ਪਿਛਲੀ ਵਾਰ ਅਸੀਂ ਤੁਹਾਡੇ ਦਸਤਾਰ ਸਜਾਈ ਸੀ, ਇਸ ਵਾਰ ਅਸੀਂ ਖੁਦ ਦਸਤਾਰ ਸਜਾ ਕੇ ਆਏ ਅਤੇ ਕੇਸ ਵੀ ਰੱਖੇ ਹੋਏ ਨੇ।
ਹੂੰ ਹੂੰ ਹੂੰ
ਉਹ ਸਾਡੇ ਲਈ ਮਾਣ ਅਤੇ ਖੁਸ਼ੀ ਦੀ। ਛੋਟੇ ਮੁਕਾਬਲੇ ਹਰ ਮਹੀਨੇ ਚੱਲਦੇ ਰਹਿੰਦੇ ਆ ਵੱਖ-ਵੱਖ ਪਿੰਡਾਂ ਸ਼ਹਿਰਾਂ 'ਚ, ਪਰ ਸਾਲ ਦੇ ਵਿੱਚ ਇੱਕ ਵੱਡਾ ਪਲੇਟਫਾਰਮ ਹੁੰਦਾ ਜਿਹਦੇ ਵਿੱਚ ਕੀ ਹੈ, ਫ੍ਰੀ ਆਫ ਕੋਸਟ ਫੂਡ ਹੁੰਦਾ, ਰਹਿਣ ਲਈ ਫ੍ਰੀ ਹੁੰਦਾ ਅਤੇ ਬੱਚਿਆਂ ਨੂੰ ਲੱਖਾਂ ਦੇ ਇਨਾਮ ਦਿੱਤੇ ਜਾਂਦੇ ਆ, ਜਿਹਦੇ ਵਿੱਚ ਪਹਿਲਾ ਇਨਾਮ ਇਕੱਤੀ, ਇੱਕੀ, ਗਿਆਰਾਂ ਹਜ਼ਾਰ ਹੁੰਦਾ।
ਹੂੰ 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 ਹੂੰ
ਤਾਂ ਕਿ ਜੇ ਵੱਡੇ ਪਲੇਟਫਾਰਮ ਹੈ, ਉੱਦਾਂ ਹੀ ਇੱਕ ਦਸਤਾਰ ਦੇ ਕੰਪੀਟੀਸ਼ਨ ਨੂੰ ਵੀ ਅਸੀਂ ਇੱਕ ਵੱਡੇ ਲੈਵਲ 'ਤੇ ਲੈ ਕੇ ਜਾਣਾ ਚਾਹੁੰਦੇ ਹਾਂ, ਜਿਹੜੇ ਸਰਟੀਫਿਕੇਟ ਦੀ ਵੀ ਵੈਲਿਊ ਹੋਵੇ।
ਹੂੰ ਹੂੰ ਤੇ ਕਿੰਨੇ ਦਿਨਾਂ ਦਾ ਮੁਕਾਬਲਾ ਹੁੰਦਾ ਜੀ?
ਇੱਕ ਦਿਨ ਦਾ ਮੁਕਾਬਲਾ ਹੁੰਦਾ ਜੀ।
ਹੂੰ
ਇਹਦੇ ਵਿੱਚ ਬੱਚਾ ਐਂਟਰੀ ਫਾਰਮ ਦੇ ਵਿੱਚ ਆਪਣਾ ਜਿਹੜਾ ਭਾਗ ਦੇ ਵਿੱਚ, ਵਰਗ ਦੇ ਵਿੱਚ ਉਹਨੇ ਹਿੱਸਾ ਲੈਣਾ, ਏ ਜਾਂ ਬੀ ਗਰੁੱਪ ਦੇ ਵਿੱਚ, ਤਾਂ ਉਹ ਫਿਲ ਕਰਕੇ ਆਉਂਦਾ, ਤਾਂ ਉਹਨੂੰ ਅਸੀਂ ਟਾਈਮ ਦਿੰਦੇ ਹਾਂ, ਉਨੇ ਟਾਈਮ ਦੇ ਵਿੱਚ ਉਹਨੇ ਦਸਤਾਰ ਸਜਾਉਣੀ ਹੁੰਦੀ ਹੈ।
ਹੂੰ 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 ਹੂੰ
ਉਹ ਉਨੇ ਸਮੇਂ ਦੇ ਵਿੱਚ ਸੁੰਦਰ ਦਸਤਾਰ ਚਾਹੀਦੀ ਹੁੰਦੀ ਹੈ, ਉਹਦੇ ਚਿਹਰੇ ਦੇ ਉੱਤੇ ਜਚੇ ਦਸਤਾਰ।
ਹੂੰ ਜੇਕਰ ਇਸ ਮੁਕਾਬਲੇ ਦੇ ਵਿੱਚ ਕਿਸੇ ਨੇ ਪਾਰਟਿਸਪੇਟ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਕਰ ਸਕਦਾ?
ਇੱਕ ਅਸੀਂ ਸਕੈਨ ਕੋਡ ਜਾਰੀ ਕੀਤਾ ਹੈਗਾ, ਤੁਸੀਂ ਉਹਨੂੰ ਸਕੈਨ ਕਰੋਗੇ ਫੋਨ ਦੇ ਵਿੱਚ ਐਂਟਰੀ ਫਾਰਮ ਖੁੱਲ੍ਹ ਜੂਗਾ, ਉਹਦੇ ਵਿੱਚ ਆਪਸ਼ਨ ਹੋਏਗੀ ਅੱਠ ਤੋਂ ਪੱਚੀ ਸਾਲ ਦੇ ਦੋ ਗਰੁੱਪ ਨੇ, ਉਹਦੇ ਵਿੱਚ ਜਿਹੜੇ ਗਰੁੱਪ ਦੇ ਵਿੱਚ ਉਹਦੀ ਉਮਰ ਹੈ ਉਹਦੇ ਉੱਤੇ ਉਹਨੇ ਟਿੱਕ ਕਰਨਾ ਜੀ।
ਹੂੰ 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 ਹੂੰ
ਜੇ ਦਸਤਾਰ 'ਚ ਲੈਣਾ ਤਾਂ ਦਸਤਾਰ 'ਤੇ ਟਿੱਕ ਕਰੂਗਾ, ਦਮਾਲੇ 'ਚ ਲੈਣਾ ਦਮਾਲੇ ਦੇ ਉੱਤੇ, ਜੇ ਭੈਣ ਆ ਸਾਡੀ ਉਹ ਵੀ ਦਮਾਲੇ 'ਤੇ ਟਿੱਕ ਕਰੂ।
ਹੂੰ ਹੂੰ
ਅਤੇ ਨਾਲ ਅਸੀਂ ਵੱਖਰਾ ਕੀ ਕੀਤਾ ਇਸ ਸਾਲ, ਕਿਉਂਕਿ ਜਿਹੜੇ ਇੰਨੇ ਸਾਲਾਂ ਤੋਂ ਬੱਚੇ ਜਿੱਤਦੇ ਆ ਰਹੇ ਸੀਗੇ, ਹੁਣ ਸਾਰੇ ਜਿੰਨੇ ਦਾ ਕੰਪੀਟੀਸ਼ਨ ਹੁੰਦੇ ਉੱਥੇ ਉਹਨਾਂ ਨੂੰ ਮਨਾ ਕਰ ਦਿੱਤਾ ਜਾਂਦਾ ਵੀ ਤੁਸੀਂ ਭਾਗ ਨਹੀਂ ਲੈ ਸਕਦੇ ਕਿਉਂਕਿ ਤੁਸੀਂ ਆਲਰੇਡੀ ਜਿੱਤ ਚੁੱਕੇ ਹੋ।
ਹੂੰ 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 ਹੂੰ
ਪਰ ਅਸੀਂ ਜੇਤੂਆਂ ਨੂੰ ਅਸੀਂ ਪਿੱਛੇ ਨਹੀਂ ਸੁੱਟਣਾ, ਕਿਉਂਕਿ ਉਹ ਸਾਡੀਆਂ ਬਾਹਾਂ ਨੇ, ਆਉਣ ਵਾਲੇ ਸਮੇਂ 'ਚ ਉਹਨਾਂ ਨੇ ਹੀ ਮੁਕਾਬਲੇ ਕਰਵਾਉਣੇ ਨੇ।
ਹੂੰ ਹੂੰ
ਤਾਂ ਅਸੀਂ ਉਹਨਾਂ ਵਾਸਤੇ ਇੱਕ ਕੈਟਾਗਰੀ ਕੀਤੀ ਹੈ ਜਿਹਦੇ ਵਿੱਚ ਅੱਜ ਤੱਕ ਦੇ ਜੇਤੂ ਬੱਚੇ, ਚਾਹੇ ਕੋਈ ਦਸਤਾਰ ਕੋਚ ਆ, ਉਹ ਭਾਗ ਲੈ ਸਕਦਾ ਅਤੇ ਜਿੱਤ ਸਕਦਾ।
ਹੂੰ
ਇੱਕ ਤਾਂ ਸਾਡੇ ਪੋਸਟਰਾਂ ਦੇ ਉੱਤੇ, ਫਲੈਕਸਾਂ ਦੇ ਉੱਤੇ ਵੀ ਲੱਗਿਆ ਹੋਇਆ ਸਕੈਨ ਕੋਡ, ਬਾਕੀ ਦਸਤਾਰ-ਏ-ਖਾਲਸਾ ਦੇ ਇੰਸਟਾਗ੍ਰਾਮ ਪੇਜ ਹੈਗੇ ਨੇ ਅਤੇ ਹੋਰ ਜਿੰਨੇ ਦਸਤਾਰ ਕੋਚ ਉਹਨਾਂ ਦੇ ਪੇਜਾਂ ਦੇ ਉੱਤੇ ਵੀ ਸਕੈਨ ਕੋਡ ਜਾਰੀ ਕਰ ਦਿੱਤਾ ਗਿਆ।
ਹੂੰ ਹੂੰ।
Punjab ਵਸਦਾ ਗੁਰਾਂ ਦੇ ਨਾਂ ਤੇ ਸਾਡੀ ਗੁਰਾਂ ਦੀ ਗੁਰਬਾਣੀ ਕਹਿੰਦੀ ਹੈ, ਖੂਬ ਤੇਰੀ ਪਗੜੀ, ਮਿੱਠੇ ਤੇਰੇ ਬੋਲ। ਤੇ ਸੋਹਣੀ ਦਸਤਾਰ ਤੇ punjab ਦੇ ਮਿੱਠੇ ਪਾਣੀਆਂ ਦੀ ਗੱਲ, ਇਹ punjab ਦੇ ਅਮੀਰ ਵਿਰਸੇ ਨੂੰ ਜਿਹੜੇ ਨੌਜਵਾਨ ਟੀਮ ਹਨ ਕੈਲੀਫੋਰਨੀਆ ਤੇ ਰਾਜਪੁਰਾ ਦੇ ਦਸਤਾਰ-ਏ-ਖਾਲਸਾ, ਇਹ ਸੱਚ ਜਾਣੋ ਜਿਹੜੀ ਪੰਜਾਬ ਦੀ ਆਨ, ਸ਼ਾਨ ਤੇ ਪਹਿਚਾਨ ਹੈ, ਉਸ ਨੂੰ ਇੱਕ ਹੋਰ ਤੇਜ਼ੀ ਦੇ ਨਾਲ ਪਿੰਡਾਂ, ਸਕੂਲਾਂ, ਕਾਲਜਾਂ ਦੇ ਵਿੱਚ ਜਾਗਰੂਕ ਕਰਨ ਦੀ ਇੱਕ ਇਹਨਾਂ ਨੇ ਇੱਕ ਮੁਹਿੰਮ ਛੇੜੀ ਹੈ। ਪਿਛਲੇ ਸਾਲ ਵੀ ਬਹੁਤ ਭਰਵਾਂ ਹੁੰਗਾਰਾ ਮਿਲਿਆ ਸੀ ਤੇ ਅੱਜ ਇਹਨਾਂ ਦੀ ਲੋੜ ਹੈ, ਜੇ ਸੱਚਮੁੱਚ ਪੰਜਾਬ ਦੇ ਵਿਰਸੇ ਵਿਰਸੇ ਜਿਹੜੇ ਨੂੰ ਹੋਰ ਜਾਗਰਤ ਕਰਨਾ ਹੈ ਤੇ ਇਹ ਇੱਕ ਪੂਰੀ ਲਹਿਰ ਦੀ ਤੌਰ ਤੇ ਤੀਹ ਮਾਰਚ ਨੂੰ ਕਰਨ ਫਾਰਮ ਰਾਜਪੁਰਾ ਵਿਖੇ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਸਭ ਤੋਂ ਕਮਾਲ ਦੀ ਗੱਲ ਹੈ, ਜਿੱਥੇ ਸੀਨੀਅਰ ਟੀਮ ਦੇ ਵਿੱਚ ਇਕੱਤੀ ਹਜ਼ਾਰ ਦਾ ਫਸਟ ਪ੍ਰਾਈਜ਼ ਹੈ, ਫਿਰ ਇੱਕੀ ਹਜ਼ਾਰ ਦਾ ਸੈਕਿੰਡ ਪ੍ਰਾਈਜ਼ ਜੂਨੀਅਰ ਟੀਮ ਦਾ ਹੈ ਤੇ ਗਿਆਰਾਂ ਹਜ਼ਾਰ ਦੁਮਾਲੇ ਦੇ ਲਈ ਹੈ। ਪਰ ਸਭ ਤੋਂ ਉੱਤਮ ਚੀਜ਼ ਹੈ, ਉਹ ਹੈ ਬਾਣੀ ਤੇ ਬਾਣੇ ਦਾ ਧਾਰਨੀ, ਜਿਸ ਨੂੰ ਸਿੱਖ ਇਤਿਹਾਸ, ਸਿੱਖ ਵਿਰਸੇ ਦੇ ਸਵਾਲ ਜਵਾਬ ਦੇਗਾ, ਉਸ ਨੂੰ ਸਭ ਤੋਂ ਵੱਡਾ ਇਨਾਮ ਦਿੱਤਾ ਜਾਏਗਾ, ਗੁਰੂ ਕਾ ਪਿਆਰਾ। ਸੋ ਇਹ ਬੜੀ ਦੱਸਣ ਦੀ ਲੋੜ ਹੈ ਪੰਜਾਬ ਦੇ ਨੌਜਵਾਨ ਨੂੰ, ਬੜਾ ਸੁਨਹਿਰਾ ਮੌਕਾ ਹੈ, ਆਪਣਾ ਹੁਨਰ ਦਸਤਾਰ ਉੱਥੇ ਦਿਖਾਓ ਤੇ ਸਜਾਓ, ਇਨਾਮ ਪ੍ਰਾਪਤ ਕਰੋ ਤੇ ਪੰਜਾਬ ਨੂੰ ਹੋਰ ਅਮੀਰ ਬਣਾਓ।
ਸਾਰੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਹੈੱਡਕੁਆਰਟਰ ਮਾਡਲ ਐਕਸਟੈਂਸ਼ਨ ਦੇ ਵਿੱਚ ਖੜ੍ਹੇ ਹਾਂ। ਮਕਸਦ ਇਹ ਹੈ ਕਿ ਦਸਤਾਰ-ਏ-ਖਾਲਸਾ ਜਿਹੜਾ ਕੈਲੀਫੋਰਨੀਆ ਤੋਂ ਜਥੇਬੰਦੀ ਹੈ ਔਰ ਜਿਹੜਾ ਦਸਤਾਰ ਪ੍ਰਾਈਡ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਨਿਊਯਾਰਕ ਜਿਹੜੀ ਜਥੇਬੰਦੀ ਕੰਮ ਕਰ ਰਹੀ ਹੈ, ਉਹਨਾਂ ਦੋਨਾਂ ਦੇ ਸਾਂਝੇ ਐਫਰਟ ਦੇ ਨਾਲ ਰਾਜਪੁਰੇ ਵਿਖੇ ਤੀਹ ਮਾਰਚ ਨੂੰ ਇੱਕ ਬਹੁਤ ਵੱਡਾ ਦਸਤਾਰ ਪ੍ਰਾਈਡ ਫੰਕਸ਼ਨ ਹੋ ਰਿਹਾ ਹੈ, ਦਸਤਾਰ-ਏ-ਖਾਲਸਾ। ਮਕਸਦ ਇਹ ਹੈ ਕਿ ਨੌਜਵਾਨ ਬੱਚਿਆਂ ਦੇ ਵਿੱਚ ਔਰ ਖਾਸ ਕਰਕੇ ਸਿੱਖ ਬੱਚਿਆਂ ਦੇ ਵਿੱਚ ਦਸਤਾਰ ਪ੍ਰਤੀ ਪਿਆਰ ਜਾਗਰਤ ਕਰਨਾ ਔਰ ਗੁਰਸਿੱਖੀ ਨਾਲ ਜੋੜਨਾ, ਇਹ ਮੇਨ ਮਕਸਦ ਹੈ ਇਸ ਫੰਕਸ਼ਨ ਦਾ। ਔਰ ਇਹ 'ਚ ਖਾਸ ਕਰਕੇ ਸਰ ਲਖਵਿੰਦਰ ਸਿੰਘ ਕੈਲੀਫੋਰਨੀਆ ਤੋਂ, ਸਰ ਗਗਨਦੀਪ ਸਿੰਘ ਔਰ ਪੂਰੀ ਟੀਮ ਜਿਹੜੀ ਤੁਹਾਡੇ ਸਾਹਮਣੇ ਖੜ੍ਹੀ ਹੈ, ਇਹ ਪੂਰੀ ਟੀਮ ਦਿਨ ਰਾਤ ਕਰਕੇ ਮਿਹਨਤ ਕਰ ਰਹੀ ਹੈ। ਮਕਸਦ ਇਹ ਹੈ ਕਿ ਪੰਜਾਬ ਦੇ ਜਿੰਨੇ ਵੀ ਕਾਲਜ ਹੈ, ਜਿੰਨੇ ਵੀ ਸਕੂਲ ਹੈ, ਜਿੰਨੀਆਂ ਵੀ ਯੂਨੀਵਰਸਿਟੀਆਂ ਹੈ ਔਰ ਖਾਸ ਕਰਕੇ ਜਿੰਨੇ ਪਿੰਡਾਂ 'ਚ ਬੱਚੇ ਸਾਡੇ ਹੈਗੇ ਔਰ ਜਿੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਯੂਨਿਟ ਵੀ ਹੈਗੇ, ਉਹਨਾਂ ਸਾਰਿਆਂ ਨੂੰ ਉੱਥੇ ਲੈ ਕੇ ਆਉਣਾ ਅਤੇ ਉਹਨਾਂ ਸਾਰਿਆਂ ਨੂੰ ਦਸਤਾਰਾਂ ਸਜਾਉਣੀਆਂ ਔਰ ਦਸਤਾਰਾਂ ਵੀ ਕੋਲੋਂ ਦੇਣੀਆਂ ਉਹਨਾਂ ਬੱਚਿਆਂ ਨੂੰ, ਉੱਥੇ ਲੰਗਰ ਪਾਣੀ ਦਾ ਇੰਤਜ਼ਾਮ ਵੀ ਸਾਰਾ ਕਰਨਾ। ਔਰ ਇਹ ਵੀ ਪਤਾ ਲੱਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਸਾਰੇ ਵੀਰ ਜਿਹੜੇ ਹੈ ਦਸਤਾਰ-ਏ-ਖਾਲਸਾ ਵਾਲੇ, ਇਹ ਨੌਜਵਾਨ ਬੱਚਿਆਂ ਨੂੰ ਅੰਮ੍ਰਿਤਪਾਨ ਵੀ ਕਰਵਾ ਰਹੇ ਔਰ ਉੱਥੇ ਬਹੁਤ ਅੱਛਾ ਮਾਹੌਲ ਹੋਏਗਾ। ਸਾਰਿਆਂ ਨੂੰ ਅਪੀਲ ਕਰਾਂਗਾ, ਜਿਹੜੇ ਬੱਚੇ ਮੇਰੀ ਆਵਾਜ਼ ਸੁਣਦੇ ਪਏ, ਜਿਹੜੇ ਕਾਲਜਾਂ ਤੱਕ ਆਵਾਜ਼ ਜਾ ਰਹੀ ਹੈ, ਸਾਰੇ ਕਾਲਜਾਂ ਦੇ ਬੱਚੇ ਉੱਥੇ ਪਹੁੰਚੋ। ਪਿਛਲੇ ਸਾਲ ਦੂਸਰਾ ਕਰਾਇਆ ਸੀਗਾ, ਇੱਕ ਹਜ਼ਾਰ ਦੇ ਕਰੀਬ ਬੱਚੇ ਸ਼ਾਮਲ ਹੋਏ ਸੀਗੇ, ਉਹਨਾਂ ਦੇ ਪੇਰੈਂਟਸ ਨਾਲ ਆਏ ਸੀ। ਇਸ ਵਾਰੀ ਸਾਡਾ ਟੀਚਾ ਹੈ ਕਿ ਉਹਨੂੰ ਡਬਲ ਕੀਤਾ ਜਾਵੇ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਡਬਲ ਹੋਵੇ ਔਰ ਇਹ ਜਿਹੜਾ ਫੰਕਸ਼ਨ ਚੜ੍ਹਦੀ ਕਲਾ ਨਾਲ ਚੱਲੇ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਪੂਰੀ ਟੀਮ, ਸਾਹਿਬ ਰਜਿੰਦਰਪਾਲ ਸਿੰਘ ਜੀ ਜਿਹੜੇ ਸਾਡੇ ਖੋ ਖੋ ਦੇ ਕੋਚ ਹੈ ਸਾਈ ਦੇ, ਸਰ ਜਸਪਾਲ ਸਿੰਘ ਜੀ ਕੋਚ ਟੀ ਟੀ ਦੇ ਕੋਚ ਔਰ ਸਾਡੇ ਜਥੇਬੰਦੀ ਆਫਿਸ ਬੇਅਰਰ ਹੈਗੇ ਸਰ ਜਸਪਾਲ ਸਿੰਘ ਜੀ ਔਰ ਹੋਰ ਸਾਰੇ ਵੀਰ ਜਿਹੜੇ ਹੈ, ਸਾਰੇ ਪੰਜਾਬ ਸਾਰੇ ਪੰਜਾਬ ਤੋਂ ਬੱਚਿਆਂ ਨੂੰ ਕਾਲ ਦਿੱਤੀ ਹੈ ਜੀ।
ਮੁਕਾਬਲੇ ਵਿੱਚ ਹਿੱਸਾ ਲੈਣਾ।
ਇੱਕ ਤਾਂ ਤੁਹਾਡੇ ਵਰਗੇ ਟੀ ਵੀ ਚੈਨਲ ਦੇ ਬੱਚੇ ਸੁਣ ਕੇ ਆਉਣਗੇ, ਇੱਕ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸਾਡੇ ਸਕੂਲਾਂ ਕਾਲਜਾਂ 'ਚ ਯੂਨਿਟ ਹੈਗੇ। ਇੱਕ ਜਿਹੜਾ ਪਿਛਲੇ ਸਾਲ ਸਮਾਗਮ ਕੀਤਾ ਉਹਦਾ ਬੜਾ ਚਰਚਾ ਹੈ, ਤੇ ਉਹਨੂੰ ਦੇਖ ਕੇ ਨੌਜਵਾਨ ਬੱਚੇ ਦੁਬਾਰਾ ਉਹ ਚਾਹਣਾ ਜਾਣਗੇ। ਔਰ ਪਲੱਸ ਇਹ ਸਾਰੀ ਟੀਮ ਜਿਹੜੀ ਹੈ ਦਸਤਾਰ-ਏ-ਖਾਲਸਾ ਦੀ, ਇਹ ਬੜੀ ਐਫਰਟ ਕਰ ਰਹੀ ਹੈ ਔਰ ਪਰਸਨਲ ਤੌਰ ਤੇ, ਨਿੱਜੀ ਤੌਰ ਤੇ ਸਾਰੇ ਪੰਜਾਬ ਟੂਰ ਕਰ ਰਹੀ ਹੈ ਜੀ।
ਸਰ, ਇਸ ਦੇ ਵੀ ਇਨਾਮ ਵੀ ਵੰਡੇ ਜਾਣਗੇ ਜਿਨ੍ਹਾਂ ਨੇ ਕਾਫੀ ਸੋਹਣੀਆਂ ਦਸਤਾਰਾਂ ਸਜਾਈਆਂ ਹੋਣਗੀਆਂ ਜੀ?
ਹਾਂ, ਬੜਾ ਅੱਛਾ ਸਵਾਲ ਹੈ। ਜਿਹੜਾ ਬੱਚਾ ਫਸਟ ਆਏਗਾ, ਉਹਨੂੰ ਇਕੱਤੀ ਹਜ਼ਾਰ ਦਿੱਤਾ ਜਾਏਗਾ।
ਅੱਛਾ ਜੀ।
ਇਸ ਤਰ੍ਹਾਂ ਗਿਆਰਾਂ ਹਜ਼ਾਰ, ਇੱਕੀ ਹਜ਼ਾਰ ਸਾਰੇ ਇਨਾਮ ਹੈਗੇ।
ਹੂੰ।
ਔਰ ਇੱਕ ਗੁਰਮੁਖ ਪਿਆਰਾ ਬੱਚਾ ਜਿਹੜਾ ਜਿਹੜਾ ਕਿ ਦਸਤਾਰ ਵੀ ਸੋਹਣੀ ਸਜਾਏਗਾ ਔਰ ਜਿਹੜਾ ਬੱਚਾ ਕੁਐਸਚਨ ਆਨਸਰ ਬੜੇ ਸੋਹਣੇ ਜਵਾਬ ਦੇਗਾ ਜਿਹੜੇ ਉੱਥੇ ਪੁੱਛੇ ਜਾਣਗੇ, ਉਹਨੂੰ ਟੌਪ ਤੇ ਵੀ ਕੱਢਿਆ ਜਾਏਗਾ।
ਹੂੰ।
ਇਸ ਤਰ੍ਹਾਂ ਬਹੁਤ ਅਟਰੈਕਟਿਵ ਜਿਹੜੇ ਪ੍ਰਾਈਜ਼ ਜਿਹੜੇ ਆ ਹੋਣਗੇ, ਗੋਲਡ ਮੈਡਲ ਵੀ ਦਿੱਤੇ ਜਾਣਗੇ।